ਜਿਹੜੀ ਲੇਕ ਦੇਖ ਰਹੇ ਹੋ, ਇਹ ਗੋਬਿੰਦ ਸਾਗਰ ਝੀਲ ਹੈ, ਲੇਕ ਹੈ। ਤੇ ਇੱਧਰਲੀ ਸਾਈਡ ਸੀਗਾ ਅੱਗੇ ਭਾਖੜਾ ਡੈਮ। ਅੱਜ ਸਾਨੂੰ ਮੌਕਾ ਮਿਲਿਆ ਸੀਗਾ ਇੱਥੇ ਘੁੰਮਣ ਦਾ।
ਯਾਦ ਕਰੋਗੇ ਤੁਸੀਂ ਵੀ।
ਗੋਬਿੰਦ ਸਾਗਰ ਦੇ ਵਿੱਚ ਇਹ
क्या बात है!
ਇਹ ਸਾਡੇ ਕਰਿਊ ਆ ਗਏ।
ਯਾਰ ਬੋਲੋ, क्या ਬਾਤ ਹੈ!
क्या ਬਾਤ ਹੈ ਯਾਰ! ਇੰਜੋਏ ਕਰੋ।
ਜੀਓ, ਆਨੰਦ ਮਾਣੋ ਕੁਦਰਤ ਦਾ।
ਜੀ, ਬਿਲਕੁਲ। ਤਾਜ਼ੀ ਹਵਾ ਲਓ, ਤਾਜ਼ੀ ਆਕਸੀਜਨ।
ਆ ਲੈਣੀ ਆ, ਲੈ ਲੈ ਯਾਰ ਥੋੜੀ ਥੋੜੀ।
ਨਾ ਨਾ, ਬਸ ਆ ਗਿਆ ਹੁਣ ਤਾਂ।
ਵਾਰੀ ਵਾਰੀ ਚੱਕਰ।
ਇਹ ਐ ਬੱਚੇ ਨੂੰ ਸਮਝਦੇ ਨੂੰ ਦੇਖਿਆ ਹੁਣ ਉਹਦੇ ਮਾਹੌਲ ਚ ਬਣੇ ਪਏ ਆ। ਇਹ ਤਾਂ ਹੌਲੀ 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 ਕਰਦਾ ਇੱਥੋਂ ਪਾਇਆ।
ਹੋ ਗਿਆ ਫੋਟੋ ਤਾਂ ਗਈ।
ਇਹਨੇ ਬਾਅਦ ਚ ਪਾਇਓ ਇੱਕ ਦਿਨ, ਨਹੀਂ ਅੱਜ ਕੱਲ ਨੂੰ ਘੁੰਮਣਾ ਨਹੀਂ।